ਅੱਜ ਕਾਰਪੋਰੇਸ਼ਨ ਦੇ ਵਿੱਚ ਕਮਿਸ਼ਨਰ ਕਾਰਪੋਰੇਸ਼ਨ ਨਾਲ ਮੀਟਿੰਗ ਮੇਅਰ ਸਾਹਿਬ ਦੀ ਜਿਹੜੀ ਮੌਜੂਦਗੀ 'ਚ ਹੋਈ ਹੈ ਸ਼ਹਿਰ ਦੀ ਸਫਾਈ ਨੂੰ ਲੈ ਕੇ, ਔਰ ਕਈ ਵਾਰ ਅਸੀਂ ਪਾਸ ਕਰ ਚੁੱਕੇ ਹਾਂ ਉਸ ਦੇ ਵਿੱਚ ਕਿ ਸ਼ਹਿਰ ਦੀ ਸਫਾਈ ਦਾ ਇੰਤਜ਼ਾਮ ਕੀਤਾ ਜਾਵੇ। ਔਰ ਪਿਛਲੀ ਮੀਟਿੰਗ 'ਚ ਵੀ ਇਹ ਤੈਅ ਕੀਤਾ ਗਿਆ ਕਿ ਵੀ ਇੰਨੇ ਪੈਸੇ ਇਸ ਸਫਾਈ ਦਾ ਠੇਕਾ ਦਿੱਤਾ ਜਾਵੇ ਮਹੀਨੇ ਦਾ। ਸਰਕਾਰ ਦੇ ਵੱਡੇ ਪ੍ਰੋਗਰਾਮ ਨੇ ਕਿ ਅਸੀਂ ਟੈਂਡਰ ਫਲੋਟ ਕਰਨੇ ਆ ਪੰਜ ਸਾਲ ਦਾ, ਸੱਤ ਸਾਲ ਦਾ, ਜ਼ਮੀਨ ਵੀ ਉਹ ਲਏਗਾ, ਕੂੜੇ ਦੀ ਸੈਗਰੀਗੇਸ਼ਨ ਵੀ ਕਰੇਗਾ, ਔਰ ਲੰਬੇ ਚੌੜੇ ਖਰਚੇ ਆ, ਔਰ ਮੈਂ ਨਹੀਂ ਸਮਝਦਾ ਕਿ ਉਹ ਪੂਰੇ ਹੋਣਗੇ। ਇਸ ਲਈ ਅਸੀਂ ਆਪਣੇ ਹਾਊਸ 'ਚ ਵੀ ਪਾਸ ਕੀਤਾ ਪਿਛਲੀ ਵਾਰ, ਉਦੋਂ ਪਿਛਲੀ ਵਾਰ, ਉਦੋਂ ਪਿਛਲੀ ਵਾਰ, ਲੇਕਿਨ ਉਹ ਉੱਪਰੋਂ ਪਾਸ ਨਹੀਂ ਹੋ ਕੇ ਆਉਂਦਾ। ਅੱਜ ਅਸੀਂ ਇਹ ਫੈਸਲਾ ਲਿਆ ਸਾਰੇ ਐਮਸੀਜ਼ ਨੇ, ਮੇਅਰਸ ਨੇ, ਕਿ ਇਹ ਜਿਹੜੀ ਕੂੜੇ ਦੀ ਸਫਾਈ ਇਹਦੀ ਜ਼ਿੰਮੇਵਾਰੀ ਅਸੀਂ ਆਪ ਚੱਕਾਂਗੇ। ਜਿੰਨੇ ਟਰੈਕਟਰ, ਟਰਾਲੀਆਂ, ਸਟਾਫ ਕੂੜੇ ਦੀ ਸਫਾਈ ਵਾਲਾ ਚੱਲ ਰਿਹਾ, ਉਹ ਕਾਰਪੋਰੇਸ਼ਨ ਦੇਵੇਗਾ, ਔਰ ਬਾਕੀ ਦੇ ਅਸੀਂ ਆਪਣੀ ਜੇਬ ਚੋਂ, ਚਾਹੇ ਜੇਸੀਬੀ ਹੋਏ, ਚਾਹੇ ਪੋਰਕਲੇਨ ਹੋਏ ਕੂੜਾ ਕਲੀਅਰ ਕਰਨ ਨੂੰ ਜਿੱਥੇ ਡੰਪ ਆ, ਤੇ ਚਾਹੇ ਟਰਾਲੀਆਂ ਤੇ ਸਫਾਈ ਸੇਵਕ ਜਿਹੜੇ ਉਹਨੂੰ ਕੂੜਾ ਇਕੱਠਾ ਕਰਨ ਲਈ ਲੱਗਣੇ ਆ, ਉਹਦਾ ਪ੍ਰਬੰਧ ਅਸੀਂ ਕਰਾਂਗੇ, ਜਿਹਦੀ ਕਮਿਸ਼ਨਰ ਨੇ ਅੱਜ ਪਹਿਲੀ ਵਾਰ ਮਨਜ਼ੂਰ ਕੀਤਾ ਕਿ ਕਰ ਲਓ ਤੁਸੀਂ, ਕਰਕੇ ਦਿਖਾ ਦਿਓ। ਹੁਣ ਇਹ ਕੂੜਾ ਸਾਫ਼ ਅੱਜ ਤਾਈਂ ਤਾਂ ਕਮਿਸ਼ਨਰ ਨੇ ਕਰਨਾ ਸੀ, ਕਾਰਪੋਰੇਸ਼ਨ ਨੇ ਕਰਨਾ ਸੀ। ਅੱਜ ਜਿੱਦਣ ਦੋ ਚਾਰ ਦਿਨ ਚ ਅਸੀਂ ਇੰਤਜ਼ਾਮ ਕਰਾਂਗੇ ਤੇ ਇਹਦੀ ਜ਼ਿੰਮੇਵਾਰੀ ਸਾਡੀ ਹੋਏਗੀ। ਠੀਕ ਹੈ ਜੀ, ਠੀਕ ਹੈ ਜੀ।